السلام علیکم۔
ਮੈਂ ਉਮੀਦ ਕਰਨੀ ਆਂ ਤੁਸੀਂ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ।
ਭਾਈ ਅੰਮ੍ਰਿਤ ਪਾਲ ਦੇ ਭਰਾ ਹਰਪ੍ਰੀਤ ਸਿੰਘ ਰਿਹਾਈ ਤੋਂ ਬਾਅਦ ਉਹਨਾਂ ਦਾ اک ਇੰਟਰਵਿਊ ਹੁਣ ਚੱਲ ਰਿਹਾ ਵੈ, ਜਿਹਦੇ ਵਿੱਚ ਉਹਨਾਂ ਉੱਤੇ ਜਿਹੜੇ ਇਲਜ਼ਾਮਾਤ ਲੱਗੇ ਸੀ, ਉਹਨਾਂ ਦਾ ਖੁਲਾਸਾ ਕਰਦੇ ਪਏ ਨੇ। ਇਹ ਆਪਾਂ ਖੈਰ ਚੱਲ ਕੇ ਦੇਖਨੇ ਆਂ ਅੱਜ ਦੀ ਵੀਡੀਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ,
ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤਾਂ ਆਪਾਂ ਚੱਲਦੇ ਨੇ ਅੱਜ ਦੀ ਵੀਡੀਓ।
ਭਾਈ ਅੰਮ੍ਰਿਤਪਾਲ ਸਿੰਘ ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ। ਕੋਈ ਇੱਦਾਂ ਦੀ ਨਾ ਤੇ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ।
ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਵੱਡੇ ਭਰਾ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਕਿ ਜਲੰਧਰ ਦੀ ਪੁਲਿਸ ਵੱਲੋਂ ਉਹਨਾਂ ਦੇ NDPS ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀਗਾ ਅਤੇ ਕਈ ਵਾਰ ਉਹਨਾਂ ਨੂੰ ਪਹਿਲਾਂ ਕਪੂਰਥਲਾ, ਜਲੰਧਰ ਤੇ ਹੁਣ ਪਟਿਆਲਾ ਦੀ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਹੋਇਆ ਸੀਗਾ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਦਿੱਤੇ ਤੋਂ ਬਾਅਦ ਕੱਲ੍ਹ ਹਰਪ੍ਰੀਤ ਸਿੰਘ ਖਾਲਸਾ ਜਿਹੜੇ ਰਿਹਾਅ ਹੋਏ ਨੇ ਔਰ ਆਪਣੇ ਘਰ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸਾਰੇ ਮੁੱਦੇ ਪਿੱਛੇ ਕੀ ਕਹਾਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਜੀ, ਇਹ ਜਿਹੜਾ ਤੁਹਾਨੂੰ ਪਤਾ ਹੀ ਹੈ, 11 ਤਰੀਕ ਤੋਂ ਸਾਨੂੰ ਇਹਨਾਂ ਨੇ ਜੀ ਅਰੈਸਟ ਕੀਤਾ ਆ ਤੇ ਉਸ ਤੋਂ ਲੈ ਕੇ ਉਸ ਦਿਨ ਤੋਂ ਬਾਅਦ ਇਹ ਜਿੱਦਾਂ ਇਹਨਾਂ ਨੇ ਇੱਕ ਝੂਠ ਦਾ ਪਰਪੰਚ ਰਚਿਆ ਇਹਨਾਂ ਨੇ ਬਿਲਕੁਲ। ਭਾਈ ਅੰਮ੍ਰਿਤਪਾਲ ਸਿੰਘ ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਕਿਉਂਕਿ ਕੋਈ ਇੱਦਾਂ ਦਾ ਹੈ ਹੀ ਨਹੀਂ ਸਿਸਟਮ ਸੀਗਾ। ਅਸੀਂ ਆਪਣਾ ਕੰਮ ਕਾਰ ਕਰਦੇ ਹਾਂ, ਘਰ ਰਹਿਣ ਵਾਲੇ ਬੰਦੇ, ਸਾਡੇ ਨਾਲੇ ਸੰਸਦ ਮੈਂਬਰ ਬਣਨ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਹੋਰ ਵੱਧ ਗਈਆਂ ਤੇ ਪਰ ਇਹਨਾਂ ਨੇ ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ ਤੇ ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਜ਼ਮਾਨਤ ਤੇ ਬਾਹਰ ਆ ਗਏ ਜੀ ਅਸੀਂ।
ਦੇਖੋ ਜੀ, ਉੱਥੋਂ ਦੀ ਜਲੰਧਰ ਦੀ ਪੁਲਿਸ, ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਕੋਲੋਂ ਕੋਈ ਡਰੱਗ ਆਈਸ ਬਰਾਮਦ ਹੋਈ ਹੈ ਔਰ ਕੰਡਾ ਵੀ ਬਰਾਮਦ ਹੋਇਆ, ਉਸ ਵਿੱਚ ਕਿੰਨੇ ਪਰਸੈਂਟ ਸੱਚਾਈ ਹੈ?
ਨਹੀਂ ਨਹੀਂ, ਕੋਈ ਇੱਦਾਂ ਦੀ ਨਾ ਤੇ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ। ਤੇ ਫੇਰ ਅਸੀਂ ਆਪਣੇ ਆਪ ਉਸੇ ਵੇਲੇ ਬਾਹਰ ਆ ਗਏ ਗੱਡੀ ਤੋਂ ਜਦੋਂ ਇਹਨਾਂ ਨੇ ਕਿਹਾ ਬਾਹਰ ਨਿਕਲੋ। ਤੇ ਇਸ ਕਰਕੇ ਸਾਡੇ ਕੋਲ ਕੋਈ ਹੈ ਹੀ ਨਹੀਂ ਚੀਜ਼, ਨਾ ਸਾਡੇ ਮਨ 'ਚ ਹੀ ਕੋਈ ਇੱਦਾਂ ਦਾ ਹੈ ਸੀਗਾ ਵੀ ਕੋਈ ਮਤਲਬ ਇੱਦਾਂ ਦਾ ਕੁਛ ਕਰਨਗੇ, ਤੇ ਇੱਦਾਂ ਦਾ ਕੋਈ ਸਾਡੇ ਕੋਲ ਹੈ ਨਹੀਂ ਸੀ।
ਪਰ ਤੁਹਾਡੇ ਨਾਲ ਜਾਂ ਤੁਹਾਡੇ ਪਰਿਵਾਰ ਦੇ ਨਾਲ ਅਜਿਹਾ ਬਾਰ-ਬਾਰ ਕਿਉਂ ਕੀਤਾ ਜਾ ਰਿਹਾ?
ਇਹ ਤੇ ਜੀ ਸਾਰੇ ਪਤਾ ਹੀ ਹੈ ਜੀ, ਇਹ ਜਿਹੜਾ ਵੀ ਕੋਈ ਆਵਾਜ਼ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਸਮਾਜ واسطے ਜਾਂ لا لو ਜਾਂ ਸਿੱਖੀ ਵਾਸਤੇ ਆਵਾਜ਼ ਉਠਾਈ ਤੇ ਉਹدے ਬਦਲੇ 'ਚ جیہڑا ایہہ ਸਰਕਾਰਾਂ ਨੂੰ جیہڑی ਪ੍ਰੋਬਲਮ ਹੁੰਦੀ ਆ ਜਾਂ ਕੋਈ ਵੀ ਮਤਲਬ کسے گھٹ ਗਿਣਤੀ ਦੀ ਗੱਲ ਕਰਨ ਵਾਸਤੇ اوہنوں ਦਬਾਇਆ ਜਾਂਦਾ ਜੀ۔ ਇਕੱਲਾ ਪੰਜਾਬ 'ਚ ਨਹੀਂ, ਹੋਰ ਵੀ ਕਿਤੇ ਦੇਖ ਲਓ, ਜਿੱਦਾਂ ਆਪਾਂ ਜੰਮੂ 'ਚ ਦੇਖ ਲੈਂਦੇ ਜਾਂ ਹੋਰ ਕਿਤੇ, ਕਿਤੇ ਵੀ ਕਿਸੇ ਵੀ ਜਗ੍ਹਾ ਤੇ। ਇਸ ਕਰਕੇ ਸਾਰਿਆਂ ਨਾਲ ਹੀ ਹੋ ਰਿਹਾ ਜੀ ਇੱਦਾਂ, ਸਾਡੇ ਨਾਲ ਵੀ ਉਸੇ ਵਿੱਚੋਂ ਹੀ ਹੋ ਰਿਹਾ।
ਨਹੀਂ, تہاڈا اک ਸਾਥੀ ہور لوپریت سنگھ ہے، جیہنوں نال گرفتار کیتا گیا اور پولیس نے وی سپشٹ کیتا کہ ایہناں دے تار جیہڑے نیں کسے نال جڑے نیں، اوہدا نام ایہناں نشر کیتا سی پنجاب سرکار نے کہ اوہناں دے کول ڈرگ دا سامان جیہڑا سارا لے کے آؤندے۔
نہیں، نہیں، نہیں بھا جی، اوہ کوئی ایداں دے تار جڑے والی جیہڑی اوہ بنا رہے سٹوری، اوہ میں پہلی واری سنیا نام اوہناں دا۔ میں باقی ساتھی نے وی، اوہ کوئی ایداں دا ہیگا نہیں، جس تک مینوں پتا وی کوئی ایداں دی گل نہیں آ۔ اوہ پہلی واری اوہدا نام سنیا۔ ایہہ کہندے جی ٹرانزیکشن آ کوئی اوہدے سندیپ اروڑا اوہدے نام تے آ، اوہدے نام تے کوئی ٹرانزیکشن ہی نہیں ہیگی ساڈے اکاؤنٹ چ جی۔ ایہہ تے ایہناں دی کانسپیریسی آ، بہت ایہناں نے بنائی آ، مطلب وی اوہدے چ ہن تہانوں پتا ہی اے، پولیس دے کم چ ماہر آ پہلوں توں ہی۔
ہاں جی۔ تہانوں مانیوگ عدالت نے اگلی پیشی واسطے کیہڑی تریک؟
ہاں جی، 3 تریک دتی اے جی، آہ جیہڑی 3 تریک آ اپنی اگست، اسیں 3 تریک نوں پیش ہوواں گے جی عدالت چ۔ ہاں جی۔
کیمرہ مین جگیش دے نال راکیش کمار، PTC news, Jalalpur Khaira.
تے اج دی ویڈیو چ آپاں دیکھیا کہ بھائی امرت پال دا بھرا دسدا پیا اے کہ میرے اتے جیہڑے وی الزامات لگے سی، سارے جھوٹے تے بے بنیاد سی۔
بالکل بیٹا جی، تسیں صحیح کہہ رہے او کہ بھائی امرت پال دا بھرا ہرپریت سنگھ، جیہڑا کہ رہائی توں بعد ہن اوہناں the interview اک جاری ہویا وا، اوہدے وچ اوہ دسدے پئے نیں کہ میرے اتے جنے وی الزام لگے سب جھوٹے تے بے بنیاد اے۔ اوہ اپنے اتے لگے ہوئے الزامات دا خلاصہ کردے پئے سی۔ اوہ دسدے پئے سی ایہہ صرف حکومت دی اک سازش سی ساڈے خاندان نوں بدنام کرن دی۔ اوہ دسدے نیں کہ حکومت بھائی امرت پال توں اس قدر ڈری ہوئی اے، اوہ نہیں چاہندی کہ بھائی امرت پال باہر آوے۔ اس کر کے اوہ بھائی امرت پال تے آئے دن کوئی نہ کوئی نواں مدعا پائی رکھدے نیں۔ اوہ دسدے نیں کہ حکومت نوں پتا وے کہ پنجاب دے لوک بھائی امرت پال نال کس قدر پیار کردے نیں تے جدوں ایہہ باہر آ گئے تے ساڈے واسطے مسئلہ بنن گے۔ اس کر کے اوہ بھائی امرت پال تے ساڈے خاندان نوں آئے دن کوئی نہ کوئی نویں مصیبت پائی رکھدے آ، کوئی جھوٹا پرچہ ساڈے تے پائی رکھدے آ۔ باقی اوہ دسدے نیں کہ جو وی میرے اتے الزام لگے سب جھوٹے تے بے بنیاد اے، میرا ایہناں نال کوئی تعلق ہی نہیں۔ اوہ دسدے نیں کہ جس بندے دا کہندے نیں میں اوہدے نال پیسے کر دیندا رہیا یا ٹرانزیکشن کردا رہیا، میں اس بندے نوں جاندا ہی نہیں۔ یعنی کہ کہن دا مقصد ایہہ سی اوہناں دا، ایہہ صرف حکومت دا اک پلان سی۔ اوہناں دے کہن دا مطلب ایہہ کہ ایہہ ساڈے خاندان نوں تے بھائی امرت پال دی جیہڑی ساکھ ہے، اوہناں دی عزت شہرت ہے، اوہنوں بدنام کرن دی اک کوشش سی، اس توں علاوہ ہور کچھ وی نہیں۔ باقی اوہ کہندے نیں کہ اسیں تے آپ پنجاب دے وچوں نشہ مکاؤن دا کم کرنے، اسیں ایہہ کس طرح کم کر سکدے آں۔ باقی ویرو، تسیں دسو کہ تہاڈا اس ویڈیو بارے کی خیال ہے؟ کمنٹس کر کے اپنی رائے دا اظہار لازمی کریو۔ اپنا رکھیو ڈھیر سارا خیال۔ رب راکھا۔